ਤੇ ਬਾਬੇ ਬੁੱਢਾ ਜੀ ਨੂੰ ਕਹਿਣ ਲੱਗੇ ਜੀ ਤੁਹਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਰੋਸ਼ਨੀ ਦਿੱਤੀ ਹੈ। ਮੈਂ ਹੁਣੇ ਇੱਕ ਸ਼ਬਦ ਪੜ੍ਹਿਆ ਸੀ, ਗੁਰਸਿੱਖ ਦੀ ਬਿਰਤੀ ਕੀ ਅਸਲੀ ਦੀ, ਤਾਣ ਹੁੰਦੇ ਹੋਏ ਨਿਤਾਣਾ, ਮਾਣ ਹੁੰਦੇ ਹੋਏ ਨਿਮਾਣਾ, ਅਣਹੋਂਦਾ ਆਪ ਗਣਾਏ। ਤੇ ਬਾਬੇ ਬੁੱਢੇ ਨੇ ਇਹ ਨਹੀਂ ਆਖਿਆ ਮੈਂ ਤੁਹਾਡੇ ਅੱਗੇ ਲੱਗਦਾ, ਚਲੋ ਮੇਰੇ ਨਾਲ। ਨਹੀਂ ਨਹੀਂ, ਕਹਿੰਦੇ ਗੁਰਮੁਖੋ ਜਿਹੜੀ ਘੋੜੀ ਹੈ ਨਾ, ਇਹਨੇ ਗੁਰੂ ਅੰਗਦ ਸਾਹਿਬ ਦੇ ਇਹਨਾਂ ਨੂੰ ਚਰਨ ਛੋਹੇ ਨੇ, ਮਾਫ ਕਰਨਾ, ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨ ਛੋਹੇ ਨੇ, ਉਹਨਾਂ ਨੇ ਇਹਦੇ ਤੇ ਸਵਾਰੀ ਕੀਤੀ ਹੈ। ਇਹਨੂੰ ਘੋੜੀ ਨੂੰ ਗੁਰੂ ਅਮਰਦਾਸ ਦੀ ਸੁਗੰਧੀ ਆਉਂਦੀ ਜੇ, ਇਹਨੂੰ ਆਪਾਂ ਅੱਗੇ ਲਾ ਲਈਏ। ਘੋੜੀ ਨੂੰ ਅੱਗੇ ਕਰ ਲਿਆ, ਨਾਲ ਸੰਗਤਾਂ ਬਾਬਾ ਬੁੱਢਾ ਜੀ ਨਾਲ ਗੁਰਬਾਣੀ ਕਰਦੀਆਂ ਪੜ੍ਹਦੀਆਂ ਤੁਰ ਪਈਆਂ। ਘੋੜੀ ਉੱਥੇ ਆ ਕੇ ਖਲੋ ਗਈ। ਇੱਥੇ ਤੁਹਾਡੇ ਚੋਂ ਕੋਈ ਸ਼ੰਕਾਵਾਦੀ ਮੇਰੇ ਤੇ ਸ਼ੰਕਾ ਕਰ ਸਕਦਾ, ਗਿਆਨੀ ਜਸਵੰਤ ਸਿਆਂ ਥੋੜਾ ਬਹੁਤਾ ਸਿਆਣ ਵਰਗਾ, ਤੂੰ ਗੱਪ ਬੜੇ ਠੋਕਦਾ, ਬੜਾ ਝੂਠ ਬੋਲਦਾ, ਤੇਰਾ ਤਾਂ ਨੰਬਰ ਹੈ ਯਾਰਾ। ਵੀ ਦੱਸੋ ਘੋੜੀ ਅੱਗੇ ਲੱਗੀ, ਘੋੜੀ ਕੋਲ ਕਿਹੜਾ ਸੁਨਾਵਾ ਸੀ, ਉਹਨੂੰ ਕੀ ਪਤਾ ਸੀ ਵੀ ਗੁਰੂ ਅਮਰਦਾਸ ਪਾਤਸ਼ਾਹ ਦੇ, ਇਹ ਕਿਵੇਂ ਹੋ ਸਕਦਾ, ਮੈਂ ਨਹੀਂ ਮੰਨਦਾ। ਇਹਦੇ ਮੰਨਣ ਲਈ ਮੈਂ ਤੁਹਾਨੂੰ ਇਤਿਹਾਸ ਚੋਂ ਦਲੀਲ ਦਿਆਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਮੇਂ ਸਿੱਖ ਸੰਗਤਾਂ ਗੁਰੂ ਪਾਤਸ਼ਾਹ ਨੂੰ ਮਿਲਣੀਆਂ, ਰੰਗੜ ਉਹਨਾਂ ਸੰਗਤਾਂ ਨੂੰ ਲੁੱਟ ਲੈਂਦੇ ਸਨ। ਜੇ ਕਿਸੇ ਤੁਹਾਡੇ ਚੋਂ ਪੜ੍ਹਨਾ ਨਾ ਤੇ ਕਲਗੀਧਰ ਚਮਤਕਾਰ ਦਾ ਦੂਜਾ ਹਿੱਸਾ ਪੜ੍ਹਨਾ, ਸਿਰਲੇਖ ਜੇ ਘੋੜੇ ਨੂੰ ਗੁਰੂ ਦੀ ਆਣ, ਘੋੜੇ ਨੂੰ ਗੁਰੂ ਦੀ ਕਸਮ। ਸਿੱਖ ਗੁਰਦੇਵ ਕਹਿਣ ਲੱਗੇ ਵੀ ਸਿੱਖੋ ਇਹਨਾਂ ਰੰਗੜਾਂ ਦੀ ਸਿਧਾਈ ਕਰੋ, ਪਰ ਜੇ ਭੱਜ ਜਾਣ ਤੇ ਇਹਨਾਂ ਤੇ ਹਮਲਾ ਨਹੀਂ ਕਰਨਾ। ਸਿੱਖ ਗਏ, ਰੰਗੜਾਂ ਨਾਲ ਦੋ ਹੱਥ ਕੀਤੇ, ਰੰਗੜਾਂ ਨੂੰ ਭਾਜ ਪੈ ਗਈ ਤੇ ਇਹ ਮਗਰ ਮਗਰ ਤੁਰੇ ਜਾਣ। ਸਾਡੇ 'ਚ ਰਿਵਾਜ ਬੜਾ ਗੰਦਾ ਹੈ, ਜਦੋਂ ਕੋਈ ਬੰਦਾ ਹੱਥ ਖੜੇ ਕਰਦੇ ਨੇ ਮੁੜ ਕੇ ਆਪਾਂ ਮਾਰਨ ਤੱਕ ਜਾਂਦੇ ਤੇ ਸਿੱਧਾ ਹੋਵੇ ਤੇ ਆਪਾਂ ਘਰ ਨੂੰ ਵੜ ਜਾਂਦੇ ਹਾਂ। ਆਪਾਂ ਮਾੜੇ ਨੂੰ ਡਰਾਉਣੇ, ਪਰ ਇਹ ਗੁਰਸਿੱਖੀ ਨਹੀਂ। ਗੁਰਦੇਵ ਨੇ ਵੇਖਿਆ ਤੇ ਉਹ ਮਹਾਰਾਜ ਨੇ ਘੋੜੇ ਨੂੰ ਖੜਿਆ ਕਰ ਲਿਆ, ਸਿੱਖਾਂ ਨੂੰ ਭਾਜੜ ਪੈ ਗਈ। ਜਦੋਂ ਭਾਜੜ ਪੈ ਗਈ ਨਾ ਤੇ ਉਹ ਸਿਆਣੇ ਕਹਿਣ ਲੱਗੇ ਵੀ ਆਪਾਂ ਗੁਰੂ ਪਾਤਸ਼ਾਹ ਦੀ ਗੱਲ ਨਹੀਂ ਮੰਨੀ ਤੇ ਆਪਾਂ ਘੋੜੇ ਨੂੰ ਲੈ ਕੇ ਤੇ ਆਪਣਾ ਬਚਾਅ ਕਰੀਏ। ਉੱਥੇ ਲਿਖਿਆ ਵੀ ਇੱਕ ਸਿੱਖ ਨੇ ਲਕੀਰ ਮਾਰੀ ਤੇ ਕਹਿਣ ਲੱਗੇ ਘੋੜਿਆ ਤੈਨੂੰ ਗੁਰੂ ਦੀ ਕਸਮ ਜੇ ਗਾਂਹ ਲੰਘੇ ਤੇ ਘੋੜਾ ਦੋਵੇਂ ਪੈਰ ਗੱਡ ਕੇ ਖਲੋ ਗਿਆ ਤੇ ਕਲਗੀਧਰ ਬਾਪੂ ਘੋੜੇ ਤੇ ਚੜ੍ਹਿਆ, ਹੱਸ ਪਿਆ ਖਿੜਖੜਾ ਕੇ, ਕਹਿਣ ਲੱਗਾ ਘੋੜਿਆ ਫਿਰ ਵੀ ਭਾਈਚਾਰੇ ਦੀ ਲਾਜ ਰੱਖੀ ਨਾ, ਜਾਪਦਾ ਤੂੰ ਮਸੰਦ ਮਾਲ ਮੱਤਾ ਖਾਣਾ ਇਹਨਾਂ ਕੋਲ ਮਾਲ ਮੱਤਾ ਖਾਧਾ ਹੋਣਾ। ਜੇ ਗੁਰਮੁਖੋ ਘੋੜਾ ਗੁਰੂ ਦੀ ਕਸਮ ਤੇ ਪੈਰ ਗੱਡਦਾ ਤੇ ਕੀ ਇੱਥੇ ਘੋੜਾ ਗੁਰੂ ਅਮਰਦਾਸ ਪਾਤਸ਼ਾਹ ਕੋਲ ਨਹੀਂ ਆ ਸਕਦਾ? ਇਹਦੇ ਨਾਲ ਇੱਕ ਪਲੱਸ ਮੈਂ ਤੁਹਾਨੂੰ ਹੋਰ ਬੇਨਤੀ ਕਰਾਂ, ਆਪਾਂ ਕਈ ਵਾਰ 50 ਰੁਪਈਆਂ ਤੇ ਸਹੁੰ ਖਾ ਜਾਂਦੇ ਹਾਂ, ਗੁਰੂ ਕੇ ਸਿੱਖ ਦੀ ਜਾਨ ਵੀ ਭਾਵੇਂ ਚਲੀ ਜੇ ਪਰ ਆਪਾਂ ਸਹੁੰ ਨਹੀਂ ਖਾਣੀ। ਰਹਿਤਨਾਮੇ ਕਹਿੰਦੇ ਨੇ ਸਪਤ ਨਾ ਕੁਰਗ ਸਾਚ ਕੀ ਝੂਠਾ ਟਿਕੈ ਨਾ ਪਾਏ, ਸਾਚੋ ਜੂਨੀ ਪਰ ਭੁਗੇ ਕੂਰੋ ਕੈਸੇ ਥਾਏ। ਸੱਚੀ ਸਹੁੰ ਵੀ ਖਾਵੇਂਗਾ ਜੂਨਾਂ ਭੋਗਣੀਆਂ ਪੈਣਗੀਆਂ, ਤੇ ਜੇ ਖਾਧੀ ਝੂਠੀ ਹੈ ਤੇ ਗੁਰਮੁਖਾ ਤੈਨੂੰ ਕਿਸੇ ਨੇ ਝੱਲਣਾ ਨਹੀਂ। ਘੋੜੀ ਉਸ ਥਾਂ ਤੇ ਆਈ, ਘੋੜੀ ਨੇ ਆਣ ਕੇ ਕੋਠੇ ਦੀਆਂ ਪਰਕਰਮਾ ਕੀਤੀਆਂ, ਬਾਬੇ ਬੁੱਢੇ ਦੇ ਚਿਹਰੇ ਤੇ ਰੌਣਕ ਆਈ ਤੇ ਕਹਿਣ ਲੱਗੇ ਗੱਲ ਬਣ ਗਈ ਜੇ, ਗੱਲ ਬਣ ਗਈ ਜੇ। ਕਹਿਣ ਲੱਗੇ ਬਾਬਾ ਜੀ ਕਿਵੇਂ?
ਦਰਵਾਜ਼ੇ ਦੇ ਬਾਹਰ-ਬਾਹਰ ਲਿਖਿਆ ਸੀ, ਜਿਹੜਾ ਦਰਵਾਜ਼ਾ ਖੋਲੇਗਾ ਮੇਰਾ ਸਿੱਖ ਹੀ ਨਹੀਂ। ਬਾਬੇ ਬੁੱਢੇ ਕੋਲ ਜੁਗਤੀਆਂ ਬੜੀਆਂ ਨੇ, ਕਹਿਣ ਲੱਗੇ ਕੰਧਾਲਾ ਲਿਆਓ, ਕੰਧਾਲਾ। ਕੰਧਾਲਾ ਲਿਆਂਦਾ, ਪਿੱਛੋਂ ਸੰਨ ਲਾਈ ਤੇ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਦੇ ਨਾਲ ਜਾ ਕੇ ਚੰਬੜ ਗਏ, ਲੱਗ ਗਏ ਤੇ ਕਹਿਣ ਲੱਗੇ, ਬੁੱਢਿਆ ਨਾ ਨਾ ਰਿਓ। ਤੇ ਕਹਿਣ ਲੱਗਾ, ਪਾਤਸ਼ਾਹ ਤੇਰੇ ਤੋਂ ਬਿਨਾਂ ਥਾਂ ਵੀ ਕਿਹੜਾ ਹੈ? ਫੇਰ ਕਹਿਣ ਲੱਗੇ ਵੀ ਬਾਹਰ ਪੜਿਆ ਹੀ, ਬਾਹਰ ਕੀ ਲਿਖਿਆ, ਬੜਾ ਦਰਵਾਜ਼ਾ ਖੋਲੇਗਾ ਉਹ ਮੇਰਾ ਸਿੱਖ ਹੀ ਨਹੀਂ। ਕਹਿਣ ਲੱਗਾ ਜੀ ਪੜ੍ਹ ਕੇ ਤਾਂ ਹੀ ਉਹਦਾ ਪਿਛਲੇ ਪਾਸੇ ਥਾਣੀ ਆਇਆ, ਪੜਿਆ ਕਰਕੇ ਮੈਂ ਪਿੱਛੋਂ ਦੀ ਆਇਆ ਹੀ ਸੰਨ ਲਾ ਕੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਬਾਬੇ ਬੁੱਢੇ ਨੂੰ ਘੁੱਟ ਕੇ ਜੱਫੀ ਪਾ ਲਈ। ਕਹਿਣ ਲੱਗੇ, ਬੁੱਢਿਆ ਤੇਰੇ ਤੇ ਮੇਰੇ ਪ੍ਰੀਤ ਦੀਆਂ ਗੱਲਾਂ ਦੁਨੀਆ ਕਰੇਗੀ, ਜਿਹੜਾ ਸੰਨ ਥਾਣੀ ਲੰਘ ਜਾਏਗਾ ਉਹਦੀ 84 ਕੱਟੀ ਜਾਏਗੀ। ਵੇਖੋ ਕਿੱਡਾ ਸਸਤਾ ਸੌਦਾ ਹੈ। ਆਪਾਂ ਗੋਇੰਦਵਾਲ ਜਾਣੇ ਤੇ 84 ਪਾਠ ਕਰਨੇ ਪੈਣਗੇ, 84 ਇਸ਼ਨਾਨ ਕਰਨੇ ਪੈਣਗੇ। ਇਧਰ ਸਿੱਧਾ ਸੌਦਾ ਜੇ, ਸੰਨ ਥਾਣੀ ਲੰਘੋ 84 ਕੱਟੀ ਗਈ। ਇਸ ਕਰਕੇ ਕਿਹਾ ਸੀ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਇੱਕ ਕੋਹੜੀ ਸੀ, ਕੋਹੜੀ, ਉਹ ਲਹਿੰਦੇ ਦੇ ਇਲਾਕੇ ਦਾ ਹੈ। ਸੰਗਤਾਂ ਨੇ ਗੱਡਿਆਂ ਤੇ ਆਉਣਾ ਔਰ ਕੋਹੜੀ ਦੇ ਕੋਲ ਲੋਕੀ ਪਰਹੇਜ਼ ਵੀ ਕਰਦੇ ਨੇ। ਕਿਸੇ ਭਰਾ ਦੀ ਮਿੰਨਤ ਕੀਤੀ, ਕਹਿਣ ਲੱਗਾ ਮੈਨੂੰ ਗੱਡੇ ਤੇ ਬਿਠਾ ਲਓ। ਜਦੋਂ ਗੋਇੰਦਵਾਲ ਆਇਆ ਨਾ ਤੇ ਕਹਿਣ ਲੱਗਾ, ਭਰਾਓ ਮੈਨੂੰ ਇੱਥੇ ਛੱਡ ਦਿਓ, ਕਿਉਂਕਿ ਮੇਰਾ ਸਰੀਰ ਗਲਿਆ ਪੜਿਆ। ਔਰ ਇਹ ਪੰਕਤੀਆਂ ਪੜ੍ਹਦਾ, ਮੇਰਾ ਗਿਆ ਕਛੋਟਾ ਲੱਧਾ, ਮੇਰਾ ਗਿਆ ਕਛੋਟਾ ਲੱਧਾ। ਹੋਇਆ ਕੀ, ਇੰਤਜ਼ਾਰ ਕਰੀ ਗਿਆ, ਉਹਦਾ ਸਰੀਰ ਕੰਮ ਨਹੀਂ ਸੀ ਕਰਦਾ। ਕਿਸੇ ਨੇ ਉਹਦੇ ਗਲ ਵਿੱਚ ਨਿੱਕੀ ਜਿਹੀ ਇੱਕ ਟਿੰਡ ਬੰਨ੍ਹ ਦਿੱਤੀ, ਕਿਸੇ ਨੇ ਭੋਰਾ ਦਾਲ ਪਾ ਜਾਣੀ, ਕਿਸੇ ਨੇ ਰੋਟੀ ਦੀਆਂ ਬੁਰਕੀਆਂ ਉਹਦੇ ਮੂੰਹ 'ਚ ਪਾ ਦੇਣੀਆਂ। ਇੱਕ ਆਪਾਂ ਸ਼ਬਦ ਪੜ੍ਹਦੇ ਹਾਂ, ਕਬੀਰ ਕਬੀਰ ਕੇਸੋ ਕੋਸੋ ਕੂਕੀਏ, ਨਾ ਸੋਈਏ ਅਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਣੇ ਪੁਕਾਰ। ਬਾਬਾ ਕਬੀਰ ਕਹਿੰਦਾ ਆਵਾਜ਼ਾਂ ਮਾਰੀ ਜਾ, ਗੱਲ ਬਣ ਜਾਏਗੀ। ਕਹਿੰਦਾ ਮੇਰਾ ਗਿਆ ਛੋਟਾ ਲੱਧਾ, ਦੁਨੀਆ ਦੇ ਲੋਕੋ ਮੇਰਾ ਗਿਆ ਆਸਰਾ ਮੈਨੂੰ ਲੱਭ ਪਿਆ ਜੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਤੇ ਕਹਿੰਦੇ ਚੱਲ ਵੀ ਲੈ ਆਓ ਪ੍ਰੇਮੀ ਨੂੰ ਲੈ ਆਓ। ਮੈਂ ਵਾਰ-ਵਾਰ ਲਫ਼ਜ਼ ਪੜ੍ਹਿਆ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਆਪਾਂ ਇਹ ਵੀ ਪੜ੍ਹਦੇ ਹਾਂ, ਗੁਰਸਿੱਖੀ ਬਰੀਕ ਹੈ, ਖੰਡੇ ਧਾਰ ਗਲੀਆ ਤੇ ਭੀੜੀ, ਉਥੇ ਟਿਕੇ ਨਾ ਪੁਣ ਹੋਣਾ ਲੰਘ ਨਾ ਸਕੇ ਉੱਪਰ ਕੀੜੀ, ਵਾਲੋਂ ਨਿੱਕੀ ਆਖੀਏ ਤੇਲ ਤਿਲੋਲੇ ਕੋਲੀ ਕੋਲੂ ਪੀੜੀ। ਉਹਨੂੰ ਲੈ ਆਂਦਾ, ਜਿਹੜਾ ਚੁਬਾਰੇ ਦੇ ਥੱਲੇ ਆਣ ਕੇ ਨਿੱਕਾ ਜਿਹਾ ਟੋਆ ਸੀ ਨਾ, ਉਹਦੇ 'ਚ ਪਾਣੀ ਭਰਿਆ ਸੀ। ਕਹਿਣ ਲੱਗੇ ਪ੍ਰੇਮਿਆ ਇਹਦੇ 'ਚ ਨਹਾ ਲਾ। ਤੇ ਹੋਇਆ ਕੀ, ਜਦੋਂ ਇਸ਼ਨਾਨ ਕਰਾਇਆ ਤੇ ਕਹਿੰਦੇ ਤਾਂ ਮੇਰਾ ਮੁਰਾਰੀ ਬਣ ਗਿਆ, ਮੁਰਾਰੀ। ਧਿਆਨ ਦਿਆ ਜੇ, ਮੁਰਾਰੀ ਕਹਿੰਦੇ ਰੱਬ ਨੂੰ। ਇਹ ਗੁਰੂ ਅਮਰਦਾਸ ਹੈ ਜਿਹੜਾ ਕੋਹੜੀ ਨੂੰ ਰੱਬ ਬਣਾ ਦਿੰਦਾ। ਆਪਾਂ ਪੜ੍ਹਦੇ ਹਾਂ ਮੁਰਾਰੀ, ਇਹ ਮੁਰਾਰੀ ਸ਼ਬਦ ਬਣਿਆ ਜੀ, ਇਹ ਦੋ ਸ਼ਬਦਾਂ ਦਾ ਕੰਬੀਨੇਸ਼ਨ ਹੈ। ਮੁਰ ਕਹਿੰਦੇ ਦੈਂਤ ਨੂੰ, ਮੁਰਨਾਮੇ ਦੈਂਤ ਨੂੰ ਮਾਰਨ ਕਰਕੇ ਭਗਵਾਨ ਦੇ ਨਾਮ ਨਾਲ ਲੱਗਾ ਮੁਰਾਰੀ। ਆਪਾਂ ਮੁਰਾਰੀ ਸ਼ਬਦ ਪੜ੍ਹਦੇ ਹਾਂ ਤੇ ਜੇ ਕੋਈ ਆਪਾਂ ਨੂੰ ਪੁੱਛੇ ਵੀ ਗਿਆਨੀ ਮੁਰਾਰੀ ਕਿਉਂ ਕਹਿੰਦੇ ਨੇ, ਇਹਦਾ ਭਾਵ ਜੇ ਇੱਕ ਮੁਰਨਾਮੇ ਦੈਂਤ ਨੂੰ ਮਾਰਨ ਕਰਕੇ ਭਗਵਾਨ ਦਾ ਵਿਸ਼ੇਸ਼ਣ ਹੈ ਮੁਰਾਰੀ। ਜਿਹੜਾ ਕੋਹੜੀ ਸੀ ਨਾ, ਗੁਰੂ ਅਮਰਦਾਸ ਪਾਤਸ਼ਾਹ ਜਿੱਥੇ ਇਸ਼ਨਾਨ ਕਰਦੇ ਸਨ, ਉਹ ਟੋਏ ਚੋਂ ਨਵਾਇਆ ਤੇ ਕਹਿਣ ਲੱਗੇ ਭਾਈ ਇਹ ਤਾਂ ਮੇਰਾ ਮੁਰਾਰੀ ਬਣ ਗਿਆ।
ਇੱਕ ਗੱਲ ਸਿੱਖੋ, ਮੈਂ ਕਹਾਂ, ਸ਼ਿਵਜੀ ਮਹਾਰਾਜ ਨੂੰ ਪਾਰਵਤੀ ਮਾਤਾ ਹੈ, ਕ੍ਰਿਸ਼ਨ ਜੀ ਨਾਲ ਰਾਧਾ ਹੈ ਤੇ ਰਾਮ ਨਾਲ ਸੀਤਾ ਹੈ। ਇਹ ਮੇਰਾ ਮੁਰਾਰੀ ਇਕੱਲਾ ਰਹੇਗਾ? ਇਹਨੂੰ ਕੋਈ ਧੀ ਦੇਵੇ। ਗੁਰਮੁਖ ਬਹੁਤ ਅਮੀਰ ਸਿੱਖ ਹੋਇਆ, ਬੜਾ ਅਮੀਰ ਸਿੱਖ। ਉਹ ਭੱਜਾ ਗਿਆ ਤੇ ਆਪਣੀ ਧੀ ਨੂੰ ਕਹਿਣ ਲੱਗਾ, ਧੀਏ ਤੇਰੇ ਕਰਮ ਜਾਗ ਪਈ, ਮੇਰੇ ਮਗਰ ਮਗਰ ਭੱਜੀ ਆ। ਧੀ ਨੇ ਬਾਪ ਦੇ ਮਗਰ ਮਗਰ ਤੁਰੀ ਆਈ। ਉਧਰ ਉਸ ਸਿੱਖ ਦੀ ਘਰਵਾਲੀ ਬੀਬੀ ਲੰਗਰ 'ਚ ਪ੍ਰਸ਼ਾਦੇ ਵਰਤਾਉਂਦੀ ਹੁੰਦੀ ਸੀ। ਉਹਨੂੰ ਆਖਿਆ, ਨੀ ਤੇਰੇ ਧੀ ਨੂੰ ਕੋਹੜੀ ਨਾਲ ਵਿਆਹੁਣ ਲੱਗਾ ਗੁਰੂ ਅਮਰਦਾਸ। ਬੀਬੀ ਭੱਜੀ ਆਈ, ਕਹਿਣ ਲੱਗੀ, ਪਾਤਸ਼ਾਹ ਲੋਹੜਾ ਨਾ ਮਾਰਿਆ ਜੇ, ਮੇਰੀ ਧੀ ਨੂੰ ਡੋਬਿਆ ਜੇ ਨਾ। ਤੇ ਗੁਰੂ ਅਮਰਦਾਸ ਹੱਸ ਕੇ ਕਹਿਣ ਲੱਗੇ, ਧੀਏ ਤੂੰ ਡੋਬਣ ਦੀ ਗੱਲ ਕਰਦੀ ਹੈ, ਜਿਹੜਾ ਤੇਰੇ ਧੀ ਤੇ ਜਵਾਈ ਦਾ ਨਾਂ ਲੈ ਲੇਗਾ ਉਹ ਜਨਮ ਤੇ ਮਰਨ ਤੋਂ ਰਹਿਤ ਹੋ ਜਾਏਗਾ। ਕੱਲ੍ਹ ਦਾ ਕੋਹੜਾ ਬੰਦਾ, ਉਹ ਬੀਬੀ ਕਿਸੇ ਦੀ ਧੀ, ਉਹਨਾਂ ਦਾ ਆਨੰਦ ਕਾਰਜ ਕਰਾ ਕੇ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਉਸ ਬੱਚੀ ਦੀ ਮਾਂ ਨੂੰ, ਉਸ ਪ੍ਰੇਮੇ ਕੋਹੜੀ ਦੀ ਸੱਸ ਨੂੰ ਆਖਿਆ, ਧੀਏ ਜਿਹੜਾ ਤੇਰੇ ਧੀ ਤੇ ਜਵਾਈ ਦਾ ਨਾਂ ਲੈ ਲੇਗਾ ਉਹਦਾ ਜੰਮਣ ਤੇ ਮਰਨ ਕੱਟਿਆ ਜਾਏਗਾ। ਉਸ ਬੀਬੀ ਦਾ ਨਾਂ ਸੀ ਮਥੋ ਔਰ ਉਸ ਵੀਰ ਦਾ ਨਾਂ ਸੀ ਮੁਰਾਰੀ। ਲਾਗੇ ਪਿੰਡ ਹੈ, ਮੈਨੂੰ ਪਿੰਡ ਦਾ ਨਾਂ ਭੁੱਲ ਗਿਆ, ਜਿੱਥੇ ਉਹ ਮਹਾਂਪੁਰਖਾਂ ਵਿੱਚ ਝਨੇਰ ਕਹਿੰਦੇ ਨੇ। ਉੱਥੋਂ ਇੱਕ ਦਹੀਂ ਲੈ ਕੇ ਆਉਂਦਾ ਬੰਦਾ, ਨੰਗਾ ਸੀ ਉਹ। ਉਹਦਾ ਨੇਮ ਸੀ ਵੀ ਮੈਂ ਗੁਰੂ ਅਮਰਦਾਸ ਪਾਤਸ਼ਾਹ ਨੂੰ ਦਹੀਂ ਖਵਾਉਣਾ ਹੀ ਖਵਾਉਣਾ। ਜਦੋਂ ਉਹ ਦਹੀਂ ਲੈ ਕੇ ਆ ਰਿਹਾ ਸੀ ਨਾ, ਤੇ ਇੱਕ ਲੰਬਰਦਾਰ, ਉਹ ਵੀ ਪਿੰਡਾਂ ਦਾ ਸੀ, ਤੇ ਜਿਵੇਂ ਆਪਾਂ ਕਈ ਵਾਰ ਮਜ਼ਾਕ ਕਰ ਦਿੰਦੇ ਆ, ਉਹਨੇ ਉਹਦੇ ਕੋਲ ਖੁੰਡਾ ਖੋਹ ਲਿਆ ਤੇ ਕਹਿਣ ਲੱਗਾ, ਤੂੰ ਇੰਨੇ ਚਿਰ ਦਾ ਉੱਥੇ ਗੁਰੂ ਪਾਤਸ਼ਾਹ ਕੋਲੋਂ ਦਹੀਂ ਲੈ ਕੇ ਜਾਣਾ ਹੈ ਤੇ ਗੁਰੂ ਤਾਂ ਤੇਰੀ ਲੱਤ ਸਿੱਧੀ ਨਹੀਂ ਕਰ ਸਕਦਾ, ਗੁਰੂ ਤੈਨੂੰ ਅੱਗੇ ਕੀ ਦੇਗਾ? ਉਹ ਕਹਿਣ ਲੱਗਾ ਵੀ ਗੁਰੂ ਤੈਨੂੰ ਅੱਗੇ ਕੀ ਦੇਵੇਗਾ, ਗੁਰੂ ਨੇ ਤੇ ਲੱਤ ਸਿੱਧੀ ਨਹੀਂ ਕੀਤੀ। ਸਦਕੇ ਗੁਰੂ ਦੇ, ਸਦਕੇ ਗੁਰਸਿੱਖ ਦੇ, ਉਹਨੇ ਗੁੱਸਾ ਨਹੀਂ ਕੀਤਾ, ਗਿਲਾ ਨਹੀਂ ਕੀਤਾ। 5-7 ਮਿੰਟਾਂ ਦੇ ਬਾਅਦ ਕਹਿਣ ਲੱਗਾ, ਤਾਇਆ ਮੈਨੂੰ ਲੇਟ ਨਾ ਕਰ, ਮੈਨੂੰ ਦਹੀਂ ਫੜਾ ਦੇ। ਉਹਨੇ ਫੜਾ ਦਿੱਤਾ ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਰਾਤ ਕੀ ਰਾਹ 'ਚ ਕੀ ਗੱਲ ਹੋਈ ਸੀ ਵੀ ਤੈਨੂੰ ਲੰਬਰਦਾਰ ਨੇ ਕੀ ਆਖਿਆ ਸੀ ਵੀ ਤੇਰਾ ਗੁਰੂ ਤੇ ਲੱਤ ਨਹੀਂ ਸਿੱਧੀਆਂ ਕਰ ਸਕਦਾ? ਕਹਿਣ ਲੱਗੇ, ਤੂੰ ਇਉਂ ਕਰ, ਇਹ ਕੰਮ ਤਾਂ ਨਿੱਕਾ ਜਿਹਾ, ਇੱਥੇ ਇੱਕ ਸ਼ਹਿਨਸ਼ਾਹ ਮੁਸਲਮਾਨੀ ਦਾ ਹੈ, ਉਹਦੇ ਕੋਲ ਜਾ। ਉਹ ਮੇਰੇ ਵਰਗਾ ਡਬੰਗ ਬੜਾ ਸੀ, ਉਹਦੀ ਖੁਰਲੀ ਬੜੀ ਮਾੜੀ ਸੀ। ਜਦੋਂ ਉਹ ਸ਼ਹਿਨਸ਼ਾਹ ਦੇ ਕੋਲ, ਤਾਂ ਉੱਥੇ ਜਗ੍ਹਾ ਵੀ ਬਣੀ ਜੇ ਗੋਇੰਦਵਾਲ ਸਾਹਿਬ, ਉਹਦੇ ਕੋਲ ਗਿਆ ਤੇ ਕਹਿਣ ਲੱਗਾ, ਮੈਨੂੰ ਗੁਰੂ ਅਮਰਦਾਸ ਪਾਤਸ਼ਾਹ ਨੇ ਭੇਜਿਆ ਤੁਹਾਡੇ ਕੋਲ ਸ਼ਹਿਨਸ਼ਾਹ। ਉਹ ਅੱਗੇ ਭਰਿਆ ਪੀਤਾ ਸੀ, ਉਹਨੇ ਡਾਂਗ ਮਾਰੀ ਵਗਾਹ ਕੇ ਕਹਿਣ ਲੱਗਾ ਵੀ ਇਹ ਭੌਂਕਦਾ ਹੈ, ਮੈਂ ਕਿਵੇਂ ਠੀਕ ਕਰ ਦਾਂਗਾ, ਉਹ ਸਾਰੀਆਂ ਕਲਾਂ ਦਾ ਮਾਲਕ ਹੈ। ਜਦੋਂ ਦੌੜਿਆ, ਲੱਤ ਸਿੱਧੀ ਹੋ ਗਈ, ਲੱਤ ਸਿੱਧੀ ਹੋ ਗਈ। ਉਹ ਆਇਆ, ਪਾਤਸ਼ਾਹ ਮੈਂ ਤੇਰੇ ਚਰਨਾਂ ਦੀ ਖਾਕ ਹਾਂ, ਮੈਂ ਕੌਣ ਲੱਤਾਂ ਸਿੱਧੀਆਂ ਕਰਨ ਵਾਲਾ, ਜਿਵੇਂ ਇਹਦੀ ਲੱਤ ਸਿੱਧੀ ਕੀਤੀ ਉਹਨਾਂ ਮੇਰੀ ਮਨ ਵੀ ਸਿੱਧਿਆਂ ਕਰ ਦੇ।